ਦੋਸਤੋ, ਜਿਹੜੇ ਫੁੱਲ ਦੇਖ ਰਹੇ ਹੋ, ਇਹ ਕਿਹੜੇ ਫੁੱਲ ਨੇ ਜਾਂ ਇਸ ਬੂਟੇ ਦਾ ਨਾਂ ਕੀ ਹੈ, ਕਿਹੜੀ ਇਹ ਜੜੀ ਬੂਟੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਇਹ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਕੰਮ ਆਉਂਦਾ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਲੀਵਰ ਦੀ ਪ੍ਰੋਬਲਮ ਹੈ ਜਾਂ ਤਾਕਤ ਹੈ ਨਹੀਂ ਸਰੀਰ ਦੇ ਵਿੱਚ, ਕਮਜ਼ੋਰੀ ਹੈ, ਵੀਕਨੈਸ ਹੈ, ਖਾਜ ਹੈ, ਦਾਦ ਹੈ, ਚੰਬਲ ਹੈ, ਯੂਰਿਕ ਐਸਿਡ ਹੈ, ਗਠੀਆ, ਸਰਵਾਈਕਲ ਹੈ। ਬਹੁਤ ਸਾਰੇ ਤੇਲ ਇਹਦੇ ਬਣਦੇ ਆ, ਦਵਾਈਆਂ 'ਚ ਪੈਂਦਾ, ਬਹੁਤ ਬਿਮਾਰੀਆਂ 'ਚ ਕੰਮ ਆਉਂਦਾ। ਇਹਦਾ ਨਾਮ ਜ਼ਰੂਰ ਦੱਸਿਓ, ਬੂਟੇ ਦਾ, ਫੁੱਲਾਂ ਦਾ ਨਾਮ ਦੱਸਿਓ ਕਮੈਂਟ ਕਰਕੇ। ਜਿਨ੍ਹਾਂ ਨੂੰ ਪਤਾ ਨਹੀਂ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਪਤਾ ਲੱਗ ਸਕੇ। ਤੇ ਅਗਲੀ ਵੀਡੀਓ ਦੇ ਵਿੱਚ ਇਹਦਾ ਮੈਂ ਨਾਮ ਵੀ ਦੱਸੂਗਾ ਤੇ ਇਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਤੁਹਾਨੂੰ ਬਚਾਉਂਦਾ, ਕਿਵੇਂ ਤੁਸੀਂ ਇਹ ਤੋਂ ਦਵਾਈ ਜਿਹੜੀ ਤਿਆਰ ਕਰ ਸਕਦੇ ਹੋ, ਘਰੇ ਬੈਠੇ ਇਹਦਾ ਫਾਇਦਾ ਲੈ ਸਕਦੇ ਹੋ। ਬਹੁਤ ਹੀ ਫਾਇਦੇ ਨੇ, ਬਹੁਤ ਹੀ ਜ਼ਬਰਦਸਤ ਇਹਦਾ ਜਿਹੜਾ ਰਿਜ਼ਲਟ ਹੈ, ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ। ਨਾਲੇ ਦੋਸਤੋ, ਪਤਾ ਲੱਗ ਜੂ ਤੁਹਾਨੂੰ ਆਯੁਰਵੇਦ ਬਾਰੇ ਕਿੰਨੀ ਕੁ ਨੌਲੇਜ ਹੈਗੀ। Thank you.